ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਮੈਂ ਤੁਹਾਨੂੰ ਦੱਸਦੀ ਹਾਂ ਆਪਾਂ ਪਲਾਜ਼ੋ ਦੇ ਆਸਣ ਨੂੰ ਕਿਵੇਂ ਜੋੜਨਾ, ਠੀਕ ਹੈ। ਪਲਾਜ਼ੋ ਦੋਨੇ ਸਾਈਡ ਆਪਾਂ ਸਿਉਣਾ ਲਾ ਕੇ ਤਿਆਰ ਕਰ ਲੈਣਾ, ਠੀਕ ਹੈ। ਆਸਣ ਉਸ ਤੋਂ ਬਾਅਦ ਹੀ ਜੋੜਨਾ ਹੁੰਦਾ ਹੈ, ਹਨਾ। ਤੇ ਆਪਾਂ ਹੁਣ ਦੋਨੋਂ ਸਾਈਡਾਂ ਰੱਖ ਲੈਣੀਆਂ, ਇਹਨਾਂ ਨੂੰ ਆਪਸ ਦੇ ਵਿੱਚ ਜੋੜਨਾ, ਠੀਕ ਹੈ। ਆਪਾਂ ਜਿਹੜਾ ਬੈਕ ਸਾਈਡ ਵੱਡੀ ਰੱਖੀ ਹੁੰਦੀ ਹੈ, ਉਹਨੂੰ ਆਪਾਂ ਬਾਅਦ ਵਿੱਚ ਕਰਨਾ। ਪਹਿਲਾਂ ਆਪਾਂ ਜਿਹੜੇ ਫਰੰਟ ਸਾਈਡ ਆ ਦੋਨਾਂ ਨੂੰ, ਉਹਨਾਂ ਨੂੰ ਆਪਸ ਦੇ ਵਿੱਚ ਮਿਲਾਉਣਾ, ਠੀਕ ਹੈ। ਦੋਨਾਂ ਸਾਈਡਾਂ ਤੋਂ ਇਹਨਾਂ ਨੂੰ ਇਸ ਤਰੀਕੇ ਨਾਲ ਬਰਾਬਰ ਰੱਖ ਕੇ ਫਿਰ ਆਪਾਂ ਇਸ ਨੂੰ ਫੋਲਡ ਕਰ ਲੈਣਾ ਇਸ ਤਰੀਕੇ ਨਾਲ, ਤੇ ਉੱਪਰ ਆਪਾਂ ਇਹਦੇ ਸਿਲਾਈ ਲਾਉਣੀ ਹੈ, ਠੀਕ ਹੈ, ਬਰਾਬਰ ਕਰਕੇ। ਇਹਦੇ ਨਾਲ ਕੀ ਆਪਾਂ ਨੂੰ ਓਵਰਲੋਕ ਕਰਨ ਦੀ ਲੋੜ ਨਹੀਂ ਪੈਂਦੀਗੀ ਤੇ ਫਿਨਿਸ਼ਿੰਗ ਵੀ ਬਹੁਤ ਆਉਂਦੀ ਹੈ ਜਦੋਂ ਆਪਾਂ ਆਸਣ ਨੂੰ ਜੋੜਦੇ ਹਾਂ, ਠੀਕ ਹੈ ਜੀ। ਤੇ ਇਸ ਤਰੀਕੇ ਨਾਲ ਆਪਾਂ ਹੁਣ ਰੱਖ ਲੈਣਾ ਉਹਨੂੰ ਫੋਲਡ ਕਰਕੇ ਤੇ ਉੱਤੇ ਆਪਾਂ ਸਿਲਾਈ ਲਾ ਲੈਣੀ ਹੈ, ਠੀਕ ਹੈ। ਪੈਰ ਪੈਰ ਦੀ ਸਿਉਣ ਲਾਉਣੀ ਹੈ। ਜਦੋਂ ਆਪਾਂ ਫੋਲਡ ਕਰਨਾ ਨਾ, ਸਿਰਫ ਹਲਕਾ ਜਿਹਾ ਫੋਲਡ ਕਰਨਾ, ਆਪਾਂ ਜ਼ਿਆਦਾ ਨਹੀਂ ਕਰਨਾ, ਠੀਕ ਹੈ। ਇਸ ਤਰੀਕੇ ਨਾਲ ਰੱਖ ਕੇ ਫਿਰ ਆਪਾਂ ਸਾਰੀ ਸਿਲਾਈ ਲਾ ਲੈਣੀ ਹੈ ਬੈਕ ਤੱਕ, ਠੀਕ ਹੈ। ਬਸ ਧਿਆਨ ਨਾਲ ਲਾਉਂਦੇ ਜਾਣਾ ਵੀ ਜਿਹਦੇ ਨਾਲ ਕੀ ਹੈ ਵਲ ਨਾ ਪੈਣ, ਠੀਕ ਹੈ। ਇਸ ਤਰੀਕੇ ਨਾਲ ਸਿਉਣ ਲਾਉਣੇ ਆਪਾਂ ਫਿਨਿਸ਼ਿੰਗ ਦੇ ਨਾਲ ਲੱਗਦਾ ਹੈ ਵਧੀਆ ਤਰੀਕੇ ਨਾਲ। ਤੇ ਜੇ ਕੋਈ ਧਾਗਾ ਨਿਕਲਣ ਵਾਲਾ ਕੱਪੜਾ ਹੁੰਦਾ ਹੈ, ਹਨਾ, ਜਿਹਦੇ ਵਿੱਚ ਬਹੁਤ ਜ਼ਿਆਦਾ ਧਾਗੇ ਨਿਕਲਦੇ ਆ, ਤੇ ਕਈ ਵਾਰ ਹੁੰਦਾ ਓਵਰਲੋਕ ਨਹੀਂ ਕਰੀ ਜਾਂਦੀ, ਤਾਂ ਉਹ ਵਧੀਆ ਤਰੀਕੇ ਨਾਲ ਹੋ ਜਾਂਦੀ ਹੈ। ਇਸ ਤਰੀਕੇ ਨਾਲ ਧੁਰ ਤੱਕ ਸਿਉਣ ਲਾ ਲੈਣੀ ਹੈ। ਫਿਰ ਆਪਾਂ ਇਸ ਸਿਉਣ ਨੂੰ ਲਾ ਕੇ ਫਿਰ ਆਪਾਂ ਉੱਪਰ ਦਬਾ ਕੇ ਸਿਉਣ ਲਾਉਣੀ ਹੈ, ਠੀਕ ਹੈ। ਹੁਣ ਜਿੱਧਰਲੀ ਸਾਈਡ ਆਪਾਂ ਸਿਉਣ ਲੱਗੀ ਹੈ, ਕੱਪੜੇ ਨੂੰ ਆਪਾਂ ਉਧਰ ਸਾਈਡ ਫੋਲਡ ਕਰਨਾ, ਠੀਕ ਹੈ, ਜਿਹਦੇ ਕਰਕੇ ਕੀ ਹੈ ਉਹਦੇ ਧਾਗੇ ਬਾਹਰ ਨਾ ਨਿਕਲਣ, ਠੀਕ ਹੈ। ਇਹਦੇ ਨਾਲ ਦਬਾਅ ਹੋ ਜਾਊਗਾ ਤੇ ਬਿਲਕੁਲ ਧਾਗੇ ਨਹੀਂ ਨਿਕਲਣੇ ਤੇ ਬਿਲਕੁਲ ਫਿਨਿਸ਼ਿੰਗ ਦੇ ਨਾਲ ਸਿਲਾਈ ਲੱਗੂਗੀ, ਠੀਕ ਹੈ। ਇਸ ਤਰੀਕੇ ਨਾਲ ਰੱਖ ਲੈਣਾ ਤੇ ਉੱਪਰ ਇਹਦੇ ਆਪਾਂ ਪੈਰ ਪੈਰ ਦੀ ਸਿਲਾਈ ਲਾ ਲੈਣੀ ਆ ਦਬਾ ਕੇ। ਇਹ ਧਿਆਨ ਰੱਖਣਾ ਵੀ ਥੱਲੇ ਵਾਲਾ ਜਿਹੜਾ ਕੱਪੜਾ ਉਹਨੂੰ ਇੱਕ ਸਾਈਡ ਹੀ ਕਰਨਾ। ਫਿਰ ਆਪਾਂ ਇਹ ਧੁਰ ਤੱਕ ਸਿਲਾਈ ਲਾ ਲੈਣੀ ਹੈ। ਹਾਂਜੀ, ਹੁਣ ਤੁਸੀਂ ਦੇਖ ਸਕਦੇ ਹੋ ਵਧੀਆ ਫਿਨਿਸ਼ਿੰਗ ਦੇ ਨਾਲ ਸਿਉਣ ਲੱਗੀ ਹੈ। ਇਸੇ ਤਰੀਕੇ ਨਾਲ ਸਿਉਣ ਲਾਵਾਂਗੇ ਤਾਂ ਆਪਾਂ ਨੂੰ ਓਵਰਲੋਕ ਕਰਨ ਦੀ ਬਿਲਕੁਲ ਲੋੜ ਨਹੀਂ ਪੈਣੀ। ਹਾਂਜੀ, ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you.